ਇੱਕ ਵਾਰ ਛੋਟਾ ਜਿਹਾ ਬੱਚਾ ਨਾ ਸਕੂਲ ਦੇ ਇੰਟਰਵਿਊ ਦੇਣ ਗਿਆ ਤੇ ਮਾਸਟਰ ਨੇ ਪੁੱਛਿਆ, "ਤੇਰਾ ਨਾਮ?" ਕਹਿੰਦਾ, "ਸ਼੍ਰੀ ਰੁਲਦਾ ਰਾਮ ਜੀ।" ਫਿਰ ਪੁੱਛਿਆ, "ਤੇਰੇ ਪਿਓ ਦਾ ਨਾਮ?" ਕਹਿੰਦਾ, "ਕੁਲਫਾ ਰਾਮ।" ਮਾਸਟਰ ਹੈਰਾਨ ਹੋਇਆ, ਕਹਿੰਦਾ, "ਯਾਰ, ਤੂੰ ਆਪਣੇ ਨਾਮ ਦੇ ਅੱਗੇ ਸ਼੍ਰੀ ਵੀ ਲਗਾ ਰਿਹਾ ਤੇ ਜੀ ਵੀ ਲਗਾ ਰਿਹਾ, ਪਿਓ ਦੇ ਨਾਮ ਦੇ ਕੁਝ ਵੀ ਨਹੀਂ।" ਬੱਚੇ ਦਾ ਬੜਾ ਇਨੋਸੈਂਟ ਜਵਾਬ ਸੀ, ਕਹਿੰਦਾ, "ਜੀ, ਅਗਰ ਮੈਂ ਆਪਣੀ ਕਦਰ ਆਪ ਨਹੀਂ ਕਰੂੰਗਾ ਤੇ ਦੂਜੇ ਕਿਵੇਂ ਕਰਨਗੇ?" ਕਿ ਜਿਹੜੀ ਵੀ ਕੁਦਰਤ ਨੇ, ਜੋ ਵੀ ਰੱਬ ਨੇ ਤੁਹਾਨੂੰ ਬਣਾਇਆ, ਰੱਬ ਕਦੀ ਗਲਤ ਨਹੀਂ ਹੋ ਸਕਦਾ। ਤੇ ਰੱਬ ਨੇ ਤੁਹਾਨੂੰ ਕਿਸੇ ਪਰਪਸ ਲਈ ਬੁਲਾਇਆ, ਤੁਹਾਡੀ ਸੋਲ ਕਿਸੇ ਐਕਸਪੀਰੀਅੰਸ ਲਈ ਆਈ ਹੈ। ਸੋ ਆਲਵੇਜ਼ ਫੀਲ ਕਿ ਜੋ ਵੀ ਤੁਹਾਨੂੰ ਕੁਦਰਤ ਨੇ, ਪਰਮਾਤਮਾ ਨੇ ਜਿੱਦਾਂ ਬਣਾਇਆ, ਆਲਵੇਜ਼ ਉਹਦਾ ਸ਼ੁਕਰ ਹੋ। ਸਪੋਜ਼ ਅਗਰ ਤੁਹਾਡੇ ਕੋਲ 99% ਚੰਗੀਆਂ ਚੀਜ਼ਾਂ ਹੈਗੀਆਂ ਔਰ 1% ਚੀਜ਼ ਨਹੀਂ ਹੈ, ਉਹੀ 1% ਚੀਜ਼ ਅਸੀਂ ਚੁੱਭਦੀ ਹੈ ਸਾਨੂੰ, ਔਰ 1% ਚੀਜ਼ ਕਰਦੇ ਅਸੀਂ 99% ਜਿਹੜੀ ਚੀਜ਼ਾਂ ਅਸੀਂ ਇਗਨੋਰ ਕਰ ਦਿੰਦੇ ਹਾਂ। ਤਾਂ ਅਸੀਂ ਅਗਰ ਰੱਬ ਦਾ ਸ਼ੁਕਰਾਨਾ ਕਰੀਏ ਰਾਤ ਦਾ ਸੋਤੇ ਵਕਤ, ਜਿਹੜੀ 99% ਚੀਜ਼ਾਂ, ਉਹ ਤੁਹਾਨੂੰ ਚੀਜ਼ ਭੁੱਲਣੀ ਨਹੀਂ। ਉਹਦੇ 'ਚ ਆਪਣੀ ਲੋ ਸੈਲਫ ਐਸਟੀਮ ਵੀ ਹੈ, ਸੋ ਆਪਣੀ ਕਦਰ ਵੀ ਹੈ। ਸਿਮਿਲਰਲੀ ਹਸਬੈਂਡ ਅਗਰ ਵਾਈਫ ਨੂੰ ਕਹਦੇ, "ਅੱਜ ਤੂੰ ਖਾਣਾ ਕਿੰਨਾ ਚੰਗਾ ਬਣਾਇਆ," ਜਾਂ ਵਾਈਫ ਥੋੜ੍ਹੀ ਜਿਹੀ ਨਹੀਂ ਕਹੇ, ਆਪਣੇ ਹਸਬੈਂਡ ਨੂੰ ਕਹਿ ਦੇ, "ਅੱਜ ਤੁਸੀਂ ਕਿੰਨੇ ਚੰਗੇ ਲੱਗ ਰਹੇ ਹੋ ਜੀ।" ਦੇਖੋ, ਤੁਹਾਡੀ ਫੈਮਿਲੀ ਦੀ ਐਨਰਜੀ, ਤੁਹਾਡੀ ਇੰਡੀਵਿਜੂਅਲ ਐਨਰਜੀ ਕਿੰਨੀ ਵੱਧ ਜਾਂਦੀ ਹੈ। ਔਰ ਆਹੀ ਛੋਟੀ ਛੋਟੀ ਚੀਜ਼ਾਂ ਨੇ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਂਦੀਆਂ ਨੇ। ਅਗਰ ਕੋਈ ਸੱਸ ਨੂੰਹ ਦੀ ਚੁਗਲੀ ਕਰਦੀ ਹੈ, ਉਹਨੂੰ ਕਰ ਲੈਣੀ ਚਾਹੀਦੀ ਹੈ। ਔਰ ਬਾਈ ਚਾਂਸ ਅਗਰ ਨੂੰਹ ਨੂੰ ਵੀ ਪਤਾ ਚੱਲ ਜਾਏ, ਤਾਂ ਉਹਨੂੰ ਆਪਣੀ ਸੱਸ ਕੋਲ ਜਾ ਕੇ, "ਮਾਂ ਜੀ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੀ ਕੁੜੀਆਂ ਵਰਗੀ ਹਾਂ, ਤੁਸੀਂ ਜ਼ਮਾਨਾ ਦੇਖੋ, ਦੱਸੋ ਮੈਂ ਕਿਵੇਂ ਆਪਣੇ ਆਪ ਨੂੰ ਇੰਪਰੂਵ ਕਰਾਂ?" ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰ ਸਕਦੇ, ਦੂਜਿਆਂ ਨੂੰ ਕਿਵੇਂ ਪਿਆਰ ਕਰੋਗੇ? ਔਰ ਆਹੀ ਆਪਾਂ ਗਲਤੀ ਕਰਦੇ ਰਹਿੰਦੇ ਹਾਂ। ਆਪਾਂ ਪਿਆਰ ਕਰਨੇ ਆਪਣੀ ਮਾਂ ਨੂੰ, ਆਪਣੇ ਪਿਓ ਨੂੰ, ਗਰਲਫ੍ਰੈਂਡ ਨੂੰ, ਬੁਆਏਫ੍ਰੈਂਡ ਨੂੰ, ਬੱਚਿਆਂ ਨੂੰ, ਆਪਣੇ ਬਾਰੇ ਆਪ ਸੋਚ ਨਹੀਂ ਸਕਦੇ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹਰ ਦੂਜਾ ਇਨਸਾਨ ਕਹਿ ਦਿੰਦਾ ਹੈ ਕਿ ਮੇਰੀ ਤਾਂ ਕਦਰ ਨਹੀਂ ਹੋ ਰਹੀ, ਚਾਹੇ ਉਹ ਘਰ ਦੇ ਵਿੱਚ ਹੋਵੇ ਜਾਂ ਬਾਹਰ। ਉਹ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਹੁੰਦਾ ਆ ਕਿ ਆਖਰ ਉਸ ਦੀ ਕਦਰ ਕਿਉਂ ਨਹੀਂ ਕੀਤੀ ਜਾਂਦੀ। ਤੇ ਅੱਜ ਆਪਾਂ ਇਸੇ ਬਾਰੇ ਹੀ ਗੱਲਬਾਤ ਕਰਾਂਗੇ। ਜੇਕਰ ਤੁਹਾਡੀ ਕੋਈ ਕਦਰ ਨਹੀਂ ਕਰਦਾ ਤਾਂ ਤੁਹਾਨੂੰ ਉਸ ਦੇ ਨਾਲ ਕਿਹੋ ਜਿਹਾ ਵਰਤਾਓ ਕਰਨਾ ਚਾਹੀਦਾ ਹੈ, ਕਿਵੇਂ ਤੁਸੀਂ ਆਪਣੀ ਕਦਰ ਵਧਾ ਸਕਦੇ ਹੋ, ਤੇ ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਚੰਡੀਗੜ੍ਹ ਦੇ ਉੱਘੇ ਸਾਈਕੋਲੋਜਿਸਟ ਡਾਕਟਰ ਰਾਜੇਸ਼ ਗੁਪਤਾ ਹੋਰੀ, ਜਿਨ੍ਹਾਂ ਨੂੰ ਬਹੁਤ ਸਾਰੇ ਇਨਾਮ ਮਿਲ ਚੁੱਕੇ ਹੈ ਤੇ ਜਿਨ੍ਹਾਂ ਨੇ 14 ਕਿਤਾਬਾਂ ਵੀ ਸਾਹਿਤ ਦੀ ਝੋਲੀ ਦੇ ਵਿੱਚ ਪਾਈਆਂ ਆ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ।
ਜੀ ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਅਕਸਰ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਕਿਉਂ ਆ ਜਾਂਦੀ ਹੈ ਕਿ ਸਾਡੀ ਕੋਈ ਕਦਰ ਨਹੀਂ ਕਰ ਰਿਹਾ?
ਐਕਚੁਅਲੀ ਅੱਜ ਕੱਲ੍ਹ ਦੀ ਜਿਹੜੀ ਸੁਸਾਇਟੀ ਹੈ, ਉਹ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਚ ਇੰਨੀ ਬਿਜ਼ੀ ਹੈ, ਉਹਨੂੰ ਦੂਜੇ ਸੋਚਣ ਬਾਰੇ ਮਜਬੂਰੀ ਨਹੀਂ। ਔਰ ਮੈਂ ਦੇਖਿਆ ਲੇਡੀਜ਼ ਨੇ, ਉਹ ਛੇਤੀ ਛੇਤੀ ਰੋਟੀ ਬਣਾਤੀ, ਆਦਮੀ ਜਿਹੜੇ ਨੇ, ਉਹਨਾਂ ਨੂੰ ਪਤਾ ਨਹੀਂ। ਤਾਂ ਉਸ 'ਚ ਕੀ ਹੈ ਕਿ ਹਰੇਕ ਬੰਦਾ ਆਪਣਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ 'ਚ ਇੰਨਾ ਬਿਜ਼ੀ ਹੈ ਕਿ ਉਹਨੂੰ ਆਪਣੇ ਮਨ ਦੇ ਜਿਹੜੇ ਇਮੋਸ਼ਨਸ ਨੇ, ਉਹ ਐਕਸਪ੍ਰੈਸ ਕਰਨ ਦਾ ਉਹਨੂੰ ਮਿਲਦਾ ਹੀ ਨਹੀਂ। ਸੋ ਬੇਸਿਕਲੀ ਜਿਵੇਂ ਛੋਟੇ ਬੱਚੇ ਹੈ, ਸਕੂਲੋਂ ਆਉਂਦੇ ਹੈ, ਅਗਰ ਮਦਰ ਉਹਨਾਂ ਨੂੰ ਛੋਟੀ ਕਹਿ ਦੇ, "ਬੇਟਾ, I love you, you are a treasure for me." Similarly, husband ਅਗਰ ਵਾਈਫ ਨੂੰ ਕਹਦੇ, "ਅੱਜ ਤੂੰ ਖਾਣਾ ਕਿੰਨਾ ਚੰਗਾ ਬਣਾਇਆ," ਜਾਂ ਵਾਈਫ ਥੋੜ੍ਹੀ ਜਿਹੀ ਨੇ ਕਹੇ, ਆਪਣੇ ਹਸਬੈਂਡ ਨੂੰ ਕਹਿ ਦੇ, "ਅੱਜ ਤੁਸੀਂ ਕਿੰਨੇ ਚੰਗੇ ਲੱਗ ਰਹੇ ਹੋ ਜੀ।" ਦੇਖੋ, ਤੁਹਾਡੀ ਫੈਮਿਲੀ ਦੀ ਐਨਰਜੀ, ਤੁਹਾਡੀ ਇੰਡੀਵਿਜੂਅਲ ਐਨਰਜੀ ਕਿੰਨੀ ਵੱਧ ਜਾਂਦੀ ਹੈ। ਔਰ ਇਹ ਛੋਟੀ ਛੋਟੀ ਚੀਜ਼ਾਂ ਨੇ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਂਦੀਆਂ ਨੇ। ਬਾਕੀ ਇੱਕ ਹੋਰ ਮੈਂ ਕੋਟੇਸ਼ਨ ਪੜ੍ਹੀ ਸੀ ਕਿ ਸਾਨੂੰ ਆਪਣੀ ਕਦਰ ਜਿਹੜੀ ਹੈ, ਉਹਦੇ ਲਈ ਕੁਝ ਬਣਨਾ ਪਏਗਾ, ਲੇਕਿਨ ਅਗਰ ਤੁਸੀਂ ਕਦਰ ਕਰਵਾਣੀ ਹੈ ਆਪਣੀ ਫੈਮਿਲੀ ਦੇ ਵਿੱਚ, ਤੇ ਡੈਫੀਨਿਟਲੀ ਉਹ ਕਪਲੇਟ ਮੈਂ ਜ਼ਰੂਰ कहते हैं, लोग कहते हैं रंग बदलता है जमाना अक्सर, मर्द वो हैं जो ज़माने को बदल देते हैं। ਤੁਹਾਡੀ ਇਹੋ ਜਿਹੀ ਟਾਵਰਿੰਗ ਪਰਸਨੈਲਿਟੀ ਹੋਣੀ ਚਾਹੀਦੀ ਹੈ ਕਿ ਦੂਰੋਂ ਕੋਈ ਬੰਦੇ ਬੋਲੇ, "ਯਾਰ, ਫਲਾਣਾ ਬੰਦਾ ਆ ਰਿਹਾ।"
ਜੀ ਸਰ, ਅਕਸਰ ਹੀ ਕੀ ਹੁੰਦਾ ਹੈ ਨਾ, ਜਦੋਂ ਕੋਈ ਘਰ ਦੇ ਵਿੱਚ ਆਪਾਂ ਗੱਲ ਕਰੀਏ, ਔਰਤਾਂ ਹੁੰਦੀਆਂ ਨੇ, ਉਹ ਕੀ ਕਰਦੇ ਨੇ, ਚਾਹੇ ਉਹ ਸੱਸ ਨੂੰਹ ਦੀ ਆਪਾਂ ਗੱਲ ਲੈ ਲੈਂਦੇ ਆ, ਉਹਦੇ ਵਿੱਚ ਕੀ ਹੁੰਦਾ ਹੈ, ਸੱਸ ਕਹਿ ਦਿੰਦੀ ਹੈ ਨੂੰਹ ਮੇਰੀ ਕਦਰ ਨਹੀਂ ਕਰ ਰਹੀ, ਨੂੰਹ ਕਹਿ ਦਿੰਦੀ ਹੈ ਕਿ ਸੱਸ ਜਿਹੜੀ ਹੈ ਮੇਰੀ ਕਦਰ ਨਹੀਂ ਕਰ ਰਹੀ, ਮੇਰੀ ਜਿਹੜੀ ਹੈ ਬੁਰਾਈ ਕਰ ਰਹੀ ਹੈ। ਇਸ ਰਿਸ਼ਤੇ ਦੇ ਵਿੱਚ ਫਿਰ ਟਸਲ ਆ ਜਾਂਦੀ ਹੈ। ਸਾਡੇ ਰਿਸ਼ਤਿਆਂ ਦੇ ਵਿੱਚ ਪਿਆਰ ਕਿਵੇਂ ਵੱਧ ਸਕਦਾ ਹੈ, ਕਿਵੇਂ ਅਸੀਂ ਇੱਕ ਦੂਜੇ ਦੀ ਕਦਰ ਕਰ ਸਕਦੇ ਹਾਂ?
ਕਿ ਚੰਡੀਗੜ੍ਹ ਵਿੱਚ depression rate is maximum in whole of the Asia. Reason ਸਾਨੂੰ ਫਾਈਂਡ ਹੈ ਲੋਨਲੀਨੈਸ। ਜਿਵੇਂ ਪੁਰਾਣੇ ਸ਼ਹਿਰਾਂ ਵਿੱਚ ਜਾਂ ਪੁਰਾਣੀ ਇਕੱਠੀ ਸੀ, ਚੰਡੀਗੜ੍ਹ 'ਚ ਜ਼ਿਆਦਾਤਰ ਸਿੰਗੂਲਰ ਫੈਮਿਲੀਜ਼ ਨੇ। ਸੋ ਨਾਰਮਲੀ ਜਿੱਥੇ ਜੁਆਇੰਟ ਫੈਮਿਲੀ ਸਿਸਟਮ ਹੁੰਦਾ ਹੈ, ਕੀ ਹੈ ਕਿ ਜਿਵੇਂ ਨੂੰਹਾਂ ਕੰਮ ਕਰ ਰਹੀਆਂ ਨੇ, ਸੱਸਾਂ ਬਾਹਰ ਇਕੱਠੀਆਂ ਹੋ ਆਪਣੀ ਨੂੰਹਾਂ ਦੀ ਚੁਗਲੀ ਕੱਢ ਗਈ, ਤਾਂ ਉਹਨਾਂ ਦੇ ਅੰਦਰ ਕੋਈ ਦਵੇਸ਼ ਹੈ ਨਾ, ਉਹ ਨਿਕਲ ਜਾਂਦਾ ਸੀ। That doesn't take the form of depression, stress, anxiety. ਔਰ ਉਸ ਤੋਂ ਬਾਅਦ ਜਦੋਂ ਸੱਸਾਂ ਆ ਗਈਆਂ ਤੇ ਨੂੰਹਾਂ ਦੇ ਆਪਣੇ ਟੋਲੇ ਬਣੇ ਹੋਏ ਸੀ, ਉਹ ਨਿਕਲ ਜਾਂਦੇ ਸੀ। ਬਟ ਜਦੋਂ ਇਹ ਚੀਜ਼ਾਂ ਨਹੀਂ ਰਹਿੰਦੀਆਂ ਤੇ ਉਹ ਕੀ ਹੈ ਕਿ ਉਹ ਜਿਹੜਾ ਗੁੱਸਾ, ਉਹ ਜਿਹੜਾ ਤਣਾਅ ਹੈ, ਉਹ ਇੱਕ ਦੂਜੇ ਲਈ ਨਿਕਲ ਜਾਂਦਾ ਹੈ। ਸੋ ਬੈਟਰ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਇਹ ਚੀਜ਼ ਕੱਢਣਾ ਬਹੁਤ ਜ਼ਰੂਰੀ ਹੈ। ਫੋਰ ਐਗਜ਼ਾਮਪਲ, ਅਗਰ ਕੋਈ ਸੱਸ ਨੂੰਹ ਦੀ ਚੁਗਲੀ ਕਰਦੀ ਹੈ, ਉਹਨੂੰ ਕਰ ਲੈਣੀ ਚਾਹੀਦੀ ਹੈ, ਔਰ ਬਾਈ ਚਾਂਸ ਅਗਰ ਨੂੰਹ ਨੂੰ ਵੀ ਪਤਾ ਚੱਲ ਜਾਏ ਤਾਂ ਉਹਨੂੰ ਆਪਣੀ ਸੱਸ ਕੋਲ ਜਾ ਕੇ, "ਮਾਂ ਜੀ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੀ ਕੁੜੀਆਂ ਵਰਗੀ ਹਾਂ, ਤੁਸੀਂ ਜ਼ਮਾਨਾ ਦੇਖੋ, ਦੱਸੋ ਮੈਂ ਕਿਵੇਂ ਆਪਣੇ ਆਪ ਨੂੰ ਇੰਪਰੂਵ ਕਰਾਂ?" ਔਰ I think ਅਗਰ ਤੁਸੀਂ ਆਪਣੀ ਇੱਕ ਸੱਸ ਨੂੰ ਮੈਂਟਰ ਬਣਾ ਲਓ ਜਾਂ ਇੱਕ ਨੂੰਹ ਨੂੰ ਤੁਸੀਂ ਇੱਕ ਆਪਣਾ ਫਰੈਂਡ ਬਣਾ ਲਓ, ਕਿਉਂਕਿ ਅਲਟੀਮੇਟਲੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤੁਹਾਡੇ ਸਾਥ ਸੰਗਤ ਉਹੀ ਹੈ, ਨੂੰਹਾਂ ਨੇ ਹੀ ਕੰਮ ਆਉਣਾ। ਕੱਲ੍ਹ ਨੂੰ ਕੁਝ ਐਦਾਂ ਕੁਝ ਕੱਲ੍ਹ ਨੂੰ ਗਾਈਡੈਂਸ ਦੀ ਲੋੜ ਪਈ, ਕੀ ਰਿਵਾਜ ਹੈ, ਕਿੱਦਾਂ ਕਰਨਾ ਹੈ, ਕਿੱਦਾਂ ਹੈ, ਔਰ ਮੈਂ ਦੇਖਿਆ ਤਾਂ ਉਸ ਟਾਈਮ ਤੁਹਾਡੇ ਸੱਸਾਂ ਨੇ ਕੰਮ ਆਉਣੀ ਹੈ। ਸੋ ਅਲਟੀਮੇਟਲੀ ਜਿਹੜੀ ਸਾਡੀ ਬਜ਼ੁਰਗ ਲੇਡੀਜ਼ ਨੇ, ਉਹਨਾਂ ਕੋਲ ਗਿਆਨ ਹੈ।
ਔਰ ਅੱਜ ਕੱਲ੍ਹ ਦੀ ਜਿਹੜੀ ਨੂੰਹਾਂ ਨੇ, ਉਹਨਾਂ ਕੋਲ ਐਜੂਕੇਸ਼ਨ ਹੈ। Education is information. Education, information ਤੇ ਨੌਲੇਜ ਵਿੱਚ ਫਰਕ ਹੈ। ਇਨਫੋਰਮੇਸ਼ਨ ਉਹ ਹੈ ਜਿਹੜੀ ਤੁਸੀਂ ਕਿਤਾਬਾਂ ਤੋਂ ਪੜ੍ਹੀ ਹੈ ਜਾਂ ਫਿਰ ਤੁਸੀਂ YouTube ਤੇ ਦੇਖੀ ਹੈ। ਤਜਰਬਾ ਉਹ ਐਕਸਪੀਰੀਅੰਸ ਹੈ ਜੋ ਕਿ ਤੁਸੀਂ ਆਪਣੀ ਲਾਈਫ 'ਚ ਦੇਖਿਆ ਹੈ। ਸੋ ਅਗਰ ਇਹਨਾਂ ਦੋਨਾਂ ਦਾ ਬਲੈਂਡ ਹੋ ਜਾਏ ਤੇ ਲਾਈਫ ਬੜੀ ਅੱਛੀ ਚੱਲ ਸਕਦੀ ਹੈ। ਉਸ ਦਾ ਸਭ ਤੋਂ ਜ਼ਿਆਦਾ ਫਾਇਦਾ ਕਿਹਨੂੰ ਹੋਏਗਾ? ਘਰ ਦੇ ਜਿਹੜੇ ਆਦਮੀ ਨੇ, ਜਿਹੜੇ ਬਿਜ਼ਨਸਮੈਨ ਨੇ, ਕੰਮ ਕਰਦੇ ਹੈ, ਜਾਂ ਆਉਣ ਵਾਲੀ ਜਿਹੜੀ ਬੱਚੀ ਹੈ, ਕਿਉਂਕਿ ਉਹਨਾਂ ਨੂੰ ਆਪਣੀ ਟ੍ਰੈਡੀਸ਼ਨਸ ਬਾਰੇ ਵੀ ਪਤਾ ਚੱਲੇਗੀ ਔਰ ਐਜੂਕੇਸ਼ਨ ਬਾਰੇ ਵੀ ਪਤਾ ਚੱਲੇਗੀ। ਔਰ ਆਉਣ ਵਾਲੀ ਜਿਹੜੀ ਬੱਚੇ ਨੇ, ਜਨਰੇਸ਼ਨ ਹੈ, ਉਹਨਾਂ 'ਚ ਇਹਨਾਂ ਦੋਨਾਂ ਦਾ ਸਮਾਗਮ ਹੋਣਾ ਬਹੁਤ ਜ਼ਰੂਰੀ ਹੈ।
ਜੀ ਸਰ, ਵਾਕਈ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਦੋ ਪੀੜ੍ਹੀਆਂ ਰਲ ਕੇ ਚੱਲਦੀਆਂ ਨੇ ਤਾਂ ਅਸੀਂ ਇੱਕ ਵਧੀਆ ਸਮਾਜ ਜਿਹੜਾ ਹੈ ਸਿਰਜ ਸਕਦੇ ਹਾਂ। ਪਰ ਹੁੰਦਾ ਕੀ ਹੈਗਾ ਆ ਕਿ ਜਿੱਥੇ ਇਕੱਠੇ ਹੋਣ ਦੀ ਗੱਲ ਆਉਂਦੀ ਹੈ ਨਾ, ਵਖਰੇਵੇਂ ਤਾਂ ਹੋਣਗੇ, ਕਿਉਂਕਿ ਹਰ ਇੱਕ ਦੀ ਸੋਚ ਵੱਖਰੀ ਹੈ, ਹਰ ਇੱਕ ਦੀ ਜਿਹੜੀ ਹੈਗੀ ਆ ਆਪਣੀ ਗੱਲਬਾਤ ਕਰਨ ਦਾ ਢੰਗ ਵੱਖਰਾ ਆ। ਸਰ, ਅਸੀਂ ਤਾਲਮੇਲ ਕਿਵੇਂ ਬਿਠਾ ਸਕਦੇ ਹੈਗੇ ਆ? ਸਾਡੇ ਮਤਲਬ ਕਿ ਤੁਸੀਂ ਜਿਵੇਂ ਸਾਈਕੋਲੋਜਿਸਟ ਹੋ, ਤੁਸੀਂ ਇਹਨਾਂ ਚੀਜ਼ਾਂ ਨੂੰ ਡੀਲ ਕਰਦੇ ਹੋ, ਹਨਾ? ਜਿਵੇਂ ਇੱਕ ਇਨਸਾਨ ਨੂੰ ਬਹੁਤ ਗੁੱਸਾ ਆਉਂਦਾ ਹੈਗਾ, ਫਿਰ ਦੂਜੇ ਇਨਸਾਨ ਨੂੰ ਉਦੋਂ ਕੀ ਕਰਨਾ ਚਾਹੀਦਾ ਹੈ ਕਿ ਉਹਦਾ ਗੁੱਸਾ ਜਿਹੜਾ ਹੈ ਠੰਡਾ ਹੋ ਜਾਵੇ ਜੀ?
ਬੇਸਿਕਲੀ ਕਿ ਸਾਡੇ 'ਚ ਕੀ ਹੈ ਕਿ ਅੱਜ ਕੱਲ੍ਹ ਨਾ ਕਿਸੇ 'ਚ ਨਾ ਪੇਸ਼ੈਂਸ ਨਹੀਂ ਰਹਿ ਗਈ। ਅਗਰ ਅਸੀਂ ਦੇਖਿਆ ਜਾਏ, ਜਿਵੇਂ ਕੀ ਸੀਗਾ ਕਿ ਜਿਵੇਂ ਪਹਿਲੇ ਹਰ ਇੱਕ ਘਰ ਦੇ ਵਿੱਚ ਨਾ ਇੱਕ ਛੋਟਾ ਜਿਹਾ ਮੰਦਰ ਬਣਿਆ ਹੁੰਦਾ ਸੀ ਜਾਂ ਮਾੜਾ ਮੋਟਾ ਪ੍ਰਕਾਸ਼ ਹੋਇਆ ਹੁੰਦਾ ਸੀ, ਉਹਦੇ 'ਚ ਅਸੀਂ ਆਪਣੇ ਗੁਰੂਆਂ ਦੀ ਫੋਟੋ ਰੱਖਦੇ ਸੀ, ਸਾਰੇ ਬੰਦੇ ਉਹਦੇ 'ਚ ਬੈਠਦੇ ਸੀ। ਉਹਦੇ ਨਾਲ ਕੀ ਹੈ, ਇਹ ਅਜੇ ਵੀ ਜਿਹੜੀ ਪੁਰਾਣੀ ਵਿਧੀਆਂ, ਪੂਜਾ ਪਾਠ, ਸਿਮਰਨ, ਇਹਦੇ ਨਾਲ ਸਾਡੀ ਜਿਹੜੀ ਕਾਫੀ ਮਾਨਸਿਕ ਜਿਹੜੀ ਚੀਜ਼ਾਂ ਨੇ ਉਹ ਦੂਰ ਹੋ ਜਾਂਦੀ ਹੈ। ਉਹਦੇ ਨਾਲ ਕੀ ਸੀ, ਲਿਸਨਿੰਗ ਕੈਪੈਸਿਟੀ ਵੱਧ ਜਾਂਦੀ ਸੀ। ਬਟ ਅੱਜ ਕੱਲ੍ਹ ਆਹ ਪੂਜਾ ਪਾਠ ਸਿਮਰਨ ਦਾ ਸਥਾਨ ਲੈ ਲਿਆ ਮੋਬਾਈਲ ਨੇ। ਉਹ ਮੋਬਾਈਲ ਤੇ ਕੋਈ ਚੰਗੀ ਚੀਜ਼ ਤੇ ਮਿਲਦੀ ਨਹੀਂ, ਐਟਲੀਸਟ ਮੈਂ ਤੇ ਦੇਖੀ ਨਹੀਂ। ਨੋ ਡਾਊਟ ਨੌਲੇਜ ਹੈ, ਬਟ ਸਾਡਾ ਆਹੀ ਹੈ, ਅਖਬਾਰ ਪੜ੍ਹ ਲਓ, ਉਸ ਵੀ ਉਹਦਾ ਬੈਡ ਨਿਊਜ਼ ਨੇ, ਟੀਵੀ ਲਾ ਲਓ, ਉਸ ਵੀ ਬੈਡ ਨਿਊਜ਼ ਹੈ। ਅਲਟੀਮੇਟਲੀ ਜਿਹੜਾ ਸਾਡਾ ਮਨ ਹੈ ਉਹ ਵੀ ਦੂਸ਼ਿਤ ਹੋ ਜਾਂਦਾ ਹੈ। ਉਹ ਕੀ ਹੁੰਦਾ, ਮਾੜਾ ਜਿਹਾ ਕਿਸੇ ਨੇ ਬੋਲਣਾ ਨੇ, ਦੂਜਾ ਦੋ ਸ਼ਬਦ ਸੁਣਾਉਂਦਾ ਹੈ। ਸੋ ਅਲਟੀਮੇਟਲੀ ਸਾਨੂੰ ਇੱਕ ਉਹੀ ਪੁਰਾਣੀ ਪੱਧਤੀ ਵੱਲ ਲੌਟਣਾ ਪਏਗਾ। ਤੁਸੀਂ ਬੋਲੋ, ਆ ਨਹੀਂ ਕਿ ਤੁਸੀਂ ਆਪਣਾ ਵਿਊ ਪੁਆਇੰਟ ਨਾ ਰੱਖੋ, ਬਟ ਅਗਰ ਵੱਡੇ ਬੋਲਦੇ ਹੋ, ਉਹਨਾਂ ਨੂੰ ਤੁਸੀਂ ਉਹਨਾਂ ਦੀ ਰਿਸਪੈਕਟ, ਉਹਨਾਂ ਨੂੰ ਜੀ ਕਰਕੇ। ਸਿਮਿਲਰਲੀ ਤੁਹਾਡੇ ਘਰ ਦੇ ਛੋਟੇ ਬੱਚੇ ਵੀ ਹੈ, ਉਹਨਾਂ ਨੂੰ ਆ ਨਾ ਸਮਝੋ ਕਿ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ। ਉਹਨਾਂ ਨੂੰ ਤੁਸੀਂ ਪਿਆਰ ਨਾਲ ਬੁਲਾਓ ਔਰ ਜੋ ਵੀ ਤੁਹਾਡੇ ਘਰ 'ਚ ਚੀਜ਼ਾਂ ਦੀ ਤੁਸੀਂ ਛੋਟੇ ਬੱਚਿਆਂ ਨੂੰ ਸਿਖਾਓਗੇ, ਸੰਸਕਾਰ ਸਿਖਾਓਗੇ, ਉਹ ਉਸ ਤਰ੍ਹਾਂ ਹੀ ਡਿਵੈਲਪ ਹੋ ਜਾਣਗੇ। ਤੋ ਬੈਟਰ ਕੋਈ ਛੋਟਾ ਹੋਵੇ ਜਾਂ ਵੱਡਾ ਹੋਵੇ, ਅਗਰ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਗੁੱਸੇ 'ਚ ਹੈ, ਉਸ ਨੂੰ ਇਮੀਡੀਏਟਲੀ ਕਹਿ ਦਿਓ ਕਿ ਬੇਟਾ, ਆਪਾਂ ਇਹ ਵਾਲੀ ਗੱਲ ਬਾਅਦ 'ਚ ਕਰੀਏ। ਨਾਰਮਲੀ ਤੁਸੀਂ ਦੇਖੋ, ਜਦੋਂ ਵੀ ਸਾਡੇ ਤੇ ਕੋਈ ਮਾਈਂਡ ਤੇ ਪ੍ਰੈਸ਼ਰ ਹੈ, ਜਾਂ ਅਸੀਂ ਬਾਹਰੋਂ ਆਉਂਦੇ ਹਾਂ ਗਰਮੀ ਵਿੱਚ, ਜਾਂ ਇੱਕੋ ਦਮ ਸਾਨੂੰ ਆਪਣੀ ਜਲਦੀ ਹੈ, ਉਸ ਤੋਂ ਉਸ ਟਾਈਮ ਕੁਛ ਵੀ ਕੁਐਸਚਨ ਕਰੋਗੇ ਜਾਂ ਡਿਸਕਸ ਕਰੋਗੇ, ਤੁਹਾਨੂੰ ਉਸ ਦਾ ਜਵਾਬ ਨਾ ਪੁੱਠਾ ਹੀ ਮਿਲੂਗਾ।
ਕਈ ਵਾਰੀ ਕੀ ਹੁੰਦਾ ਕਿ ਕਿਸੇ ਚੀਜ਼ ਨੂੰ ਲੈ ਕੇ ਇਨਸਾਨ ਬਹੁਤ ਪਰੇਸ਼ਾਨ ਹੋ ਜਾਂਦਾ ਹੈ, ਹਨਾ? ਜਿਵੇਂ ਆਪਾਂ ਕਦਰ ਦੀ ਗੱਲ ਕਰ ਰਹੇ ਹਾਂ, ਉਹੀ ਗੱਲ ਲੈ ਲੈਂਦੇ ਹਾਂ ਆਪਾਂ ਕਿ ਉਹਨੂੰ ਲੱਗਦਾ ਕਿ ਮੇਰੀ ਕਦਰ ਨਹੀਂ ਹੋ ਰਹੀ, ਉਹ ਬਹੁਤ ਪਰੇਸ਼ਾਨ ਹੋ ਗਿਆ ਹੈਗਾ, ਡਿਪਰੈਸ਼ਨ ਦੇ ਵਿੱਚ ਜਾ ਰਿਹਾ ਆ। ਉਸ ਨੂੰ ਉਸ ਸਮੇਂ ਕਿਹੜੀਆਂ ਟੈਕਨੀਕਸ ਅਪਣਾਉਣੀਆਂ ਚਾਹੀਦੀਆਂ ਹੈਗੀਆਂ ਕਿ ਉਹਨੂੰ ਮਾਨਸਿਕ ਤੌਰ ਤੇ ਪਰੇਸ਼ਾਨੀ ਜਿਹੜੀ ਹੈ ਘੱਟ ਹੋਵੇ, ਉਹ ਮਾਨਸਿਕ ਤੌਰ ਤੇ ਬਹੁਤਾ ਪਰੇਸ਼ਾਨ ਹੋ ਕੇ ਟੁੱਟੇ ਨਾ ਜੀ?
ਬੇਸਿਕਲੀ ਕੀ ਹੈ ਕਿ ਸਭ ਤੋਂ ਜੋ ਅਗਰ ਡਿਪਰੈਸ਼ਨ ਹੈ, ਬੜੀ ਜਗ੍ਹਾ ਕਿਹਾ ਗਿਆ ਕਿ counselling maybe by a professional or by friends is equivalent to medicine if started initially. ਜਦੋਂ ਹੀ ਕੋਈ ਬੰਦਾ ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ ਜਾਂ ਲਾਈਫ ਟਰਾਮਾਸ ਹੁੰਦਾ ਹੈ, ਨਾਰਮਲੀ ਕੀ ਹੁੰਦਾ ਹੈ ਕਿ ਉਹ ਨਾਰਮਲ ਜਿਹੜੀ ਵੀ ਐਕਟੀਵਿਟੀਜ਼ ਕਰਦਾ ਹੈ, ਉਹ ਨਹੀਂ ਕਰ ਪਾਉਂਦਾ ਔਰ ਉਸ ਦਾ ਪਤਾ ਫੈਮਿਲੀ ਨੂੰ ਜਾਂ ਫਰੈਂਡਸ ਨੂੰ ਪਤਾ ਲੱਗ ਜਾਂਦਾ ਹੈ। ਔਰ ਉਹਦੇ ਨਾਲ ਕੀ ਹੈ, ਸਭ ਤੋਂ ਪਹਿਲੇ ਜਦੋਂ ਅਸੀਂ ਕੋਈ ਡੈਵੀਏਸ਼ਨ ਦੇਖੀਏ, ਉਸ ਨੂੰ ਸਭ ਤੋਂ ਪਹਿਲੇ ਬੜੇ ਆਰਾਮ ਨਾਲ ਪੁੱਛੀਏ ਕਿ ਬੇਟਾ ਤੈਨੂੰ ਕੋਈ, ਬੇਟਾ ਜਾਂ ਜੋ ਵੀ, whosoever it is, ਤੈਨੂੰ ਕੋਈ ਦਿੱਕਤ ਹੈ? We observe this thing. Normally ਜਿਹੜਾ ਪੇਸ਼ੈਂਟ ਹੈ, ਉਹ ਕਦੀ ਨਹੀਂ ਮੰਨੂਗਾ, ਬਟ you tell ਕਿ ਬੇਟਾ, ਅਗਰ ਤੈਨੂੰ ਲੱਗੇ ਕਿ ਤੈਨੂੰ ਕੋਈ ਹੈਲਪ ਚਾਹੀਦੀ ਹੈ ਜਾਂ ਜੋ ਵੀ ਕੁਝ ਕਰ ਸਕਦੇ ਹੋ, ਉਸ ਟਾਈਮ ਤੁਸੀਂ ਘਰ ਦਾ ਐਨਵਾਇਰਮੈਂਟ ਥੋੜ੍ਹਾ ਜਿਹਾ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਜੋ ਵੀ ਉਹ ਬੰਦਾ ਕੁਝ ਪਰੇਸ਼ਾਨ ਹੋ ਕੇ ਕਹਿੰਦਾ, ਉਹਦਾ ਪਲਟ ਕੇ ਜਵਾਬ ਨਾ ਦਿਓ, ਉਹਨੂੰ ਇਕੱਲੇ ਨਾ ਰਹਿਣ ਦਿਓ ਔਰ ਕੋਸ਼ਿਸ਼ ਕਰੋ ਕਿ ਉਹਦੀ ਜਿਹੜੀ ਡਾਈਟ ਵਗੈਰਾ ਨਾਰਮਲ ਹੈ, ਉਹ ਹੋਣ ਦਿਓ। ਅਗਰ ਤੁਹਾਨੂੰ ਉਸਦੇ ਕੋਈ ਵਰਕ ਪਲੇਸ ਤੋਂ ਜਾਂ ਫਰੈਂਡਸ ਤੋਂ ਕੋਈ ਐਬਨੋਰਮਲ ਜਿਹੀ ਚੀਜ਼ ਪਤਾ ਲੱਗੇ, ਤੇ ਬੇਸ਼ੱਕ ਉਹ ਉਸ ਨੂੰ ਪਤਾ ਕਿ ਤੁਸੀਂ ਨਹੀਂ ਜਾਣਦੇ, ਬਟ ਥਰੂ your friends ਜਾਂ through your social circle you have come to know ਕਿ ਇੱਦਾਂ ਦੀ, try to provide direct or indirect solutions. ਅਗਰ ਤੁਸੀਂ ਇਹਦੇ ਰੂਟ ਕੋਜ਼ ਤੇ ਪਤਾ ਚੱਲ ਗਿਆ ਨਾ, ਤੁਹਾਨੂੰ ਕਿਸੇ ਪ੍ਰੋਫੈਸ਼ਨਲ ਦੀ ਲੋੜ ਨਹੀਂ ਪਏਗੀ।
ਜੀ, ਜਾਣੀ ਕਿ ਅਸੀਂ ਜਿਹੜਾ ਹੈ ਘਰੇ ਹੀ ਇਲਾਜ ਕਰ ਸਕਦੇ?
ਕਰ ਸਕਦੇ ਹਾਂ, ਪੋਸੀਬਲ ਹੈ।
ਜੀ ਸਰ, ਘਰੇ ਕਿਵੇਂ ਕੀਤਾ ਜਾ ਸਕਦਾ ਹੈ ਜੀ?
ਮੈਂ ਤੁਹਾਨੂੰ ਦੱਸਿਆ, ਰੂਟ ਕੋਜ਼ ਤੇ ਜਾਓ। ਹੁਣ ਤੁਸੀਂ ਦੇਖੋ, ਮੈਕਸਿਮਮ ਜਿੰਨੀ ਵੀ ਸੁਸਾਈਡਸ ਹੁੰਦੀਆਂ, ਉਹਨਾਂ ਦਾ ਜਿਹੜਾ ਇੱਕੋਦਮ ਸੁਸਾਈਡ ਦਾ ਆ ਨਹੀਂ ਹੈ ਕਿ ਇੱਕੋਦਮ 5 ਮਿੰਟ ਸਟਾਰਟ ਹੋਏਗਾ। First of all, it takes the form of depression. Depression the we root cause ਹੋਏਗਾ, ਹੋ ਸਕਦਾ ਫਰਸਟ੍ਰੇਸ਼ਨ ਹੋਵੇ, ਕੋਈ ਫੇਲਿਅਰ ਹੋਵੇ, ਕੋਈ ਬ੍ਰੇਕਡਾਊਨ ਹੋਵੇ ਜਾਂ ਕਿਸੇ ਨੇ ਬੁਲਿੰਗ ਕੀਤੀ ਹੋਵੇ ਜਾਂ ਕੁਝ ਕਿਸੇ ਨੇ ਤਾਨਾ ਮਾਰਿਆ ਹੋਵੇ। ਉਹ ਹੌਲੀ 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 take the shape of extreme depression ਔਰ ਅਲਟੀਮੇਟਲੀ ਜਦੋਂ ਬੰਦੇ ਨੂੰ ਲੱਗਦਾ ਹੈ ਕਿ ਕੋਈ ਮੇਰੀ ਪਰਵਾਹ ਨਹੀਂ ਕਰ ਰਿਹਾ, ਐਂਡ ਨਾਰਮਲੀ ਜਦੋਂ ਸੁਸਾਈਡ ਹੁੰਦਾ, ਉਹਦੇ ਚ ਨਾਰਮਲੀ ਕੀ ਹੁੰਦੇ ਹੈ ਕਿ ਘਰ ਵਾਲੇ ਉਹਦੀ ਕਦਰ ਨਹੀਂ ਕਰਦੇ ਔਰ ਡੈਫੀਨੇਟਲੀ ਆਪਣੇ ਆਪ ਨੂੰ ਬਹੁਤ ਲੋ ਸੈਲਫ ਐਸਟੀਮ ਫੀਲ ਕਰਦਾ ਹੈ ਐਂਡ ਕ੍ਰੀਏਟ ਸੁਸਾਈਡਸ। ਤੋ ਸਮਟਾਈਮਸ ਬੇਸਿਕਲੀ ਕੀ ਹੈ ਕਿ ਜਦੋਂ ਤੁਹਾਨੂੰ ਇਹਦਾ ਪਤਾ ਲੱਗੇ, ਡਾਇਰੈਕਟਲੀ, ਇਨਡਾਇਰੈਕਟਲੀ, ਫਰੈਂਡਸ ਦੇ ਥਰੂ ਜਾਂ ਕਿਸੇ ਤਰ੍ਹਾਂ ਉਹਨੂੰ ਨਾਰਮਲਾਈਜ਼ ਕਰਨ ਦੀ ਕੋਸ਼ਿਸ਼ ਕਰੋ। ਅਗਰ ਤੁਸੀਂ ਰੂਟ ਕੋਜ਼ ਤੇ ਪਹੁੰਚ ਗਏ, ਉਹਨੂੰ ਸੋਲੂਸ਼ਨ ਪ੍ਰੋਵਾਈਡ ਕਰਕੇ, ਬੰਦਾ ਡੈਫੀਨੇਟਲੀ ਆਪਣੇ ਆਪ ਨੂੰ ਹਾਈ ਸੈਲਫ ਐਸਟੀਮ ਤੇ ਫੀਲ ਕਰੇਗਾ, ਲੋ ਸੈਲਫ ਐਸਟੀਮ ਨਿਕਲੇਗਾ, ਉਹਨੂੰ ਇਹ ਕਦਰ ਤੇ ਨਹੀਂ ਫੀਲ ਕਰੇਗੀ। ਬਾਕੀ ਇੱਕ ਹੋਰ ਚੀਜ਼ ਹੈ, ਫੈਮਿਲੀ ਮੈਂਬਰਸ ਕੀ ਸਨਮਾਨ ਤੇ ਕੀ ਬੇਇੱਜ਼ਤੀ। ਪਰਪਸ ਹੈ ਫੈਮਿਲੀ ਦਾ ਇਹ ਹੁੰਦਾ ਹੈ ਕਿ ਅਗਰ ਫੈਮਿਲੀ ਚੰਗੀ ਚੱਲ ਰਹੀ ਹੈ, ਫੈਮਿਲੀ ਔਰ married life is such a race, ਅਗਰ ਇਹ ਤੁਹਾਡੀ ਬੜੀ ਸਮੂਥ ਕਰ ਲਈ ਤੇ ਸਾਰੇ ਹੀ ਬੰਦੇ ਨੰਬਰ 1 ਤੇ ਆ ਗਏ। ਅਗਰ ਤੁਹਾਡੀ ਫੈਮਿਲੀ 'ਚ ਕੋਈ ਦਿੱਕਤ ਹੈ, ਸਾਰੇ ਪਿੱਛੇ ਹੋ ਗਏ। ਸੋ ਡੈਫੀਨੇਟਲੀ ਆਪਣੀ ਮੇਰੀ ਕਦਰ ਹੈ ਜਾਂ ਨਹੀਂ ਕਰ ਰਿਹਾ, it is a matter of thinking only. ਤੇ ਬੰਦੇ ਨੂੰ ਅਗਰ ਕੋਈ ਫੈਮਿਲੀ ਮੈਂਬਰ ਕਦਰ ਕਰ ਰਿਹਾ, ਨਹੀਂ ਕਰ ਰਿਹਾ, ਇਸੇ ਜ਼ਿਆਦਾ ਪਰਵਾਹ ਨਹੀਂ ਕਰਨੀ।
ਅਗਲਾ ਸਵਾਲ ਮੈਂ ਇਹ ਪੁੱਛਣ ਲੱਗੀ ਸੀ ਕਿ ਦੂਜੇ ਲੋਕਾਂ ਦੀ ਕਿੰਨੀ ਕੁ ਪਰਵਾਹ ਕਰਨੀ ਚਾਹੀਦੀ ਹੈ? ਦੂਜੇ ਜੋ ਤੁਹਾਡੇ ਬਾਰੇ ਸ਼ਬਦ ਬੋਲਦੇ ਹੈਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਲੈਣਾ ਚਾਹੀਦਾ ਆ ਜੀ?
ਦੇਖੀਏ, ਮੇਰੀ ਓਪੀਨੀਅਨ ਚ ਹੈ ਕਿ ਨਾਰਮਲੀ ਅੱਜਕੱਲ ਦੀ ਜਿਹੜੀ ਸੁਸਾਇਟੀ ਹੈ, ਤੁਹਾਨੂੰ well wisher, maybe relatives, maybe friends, ਅੱਜਕੱਲ ਦੀ ਫੈਮਿਲੀ ਵਿੱਚ ਮੈਂ ਸਿਰਫ ਇਹ ਕਰਾਂਗਾ, ਜਿਹੜੇ ਤੁਹਾਡੇ ਸਿੰਸੀਅਰ ਨੇ ਜਾਂ ਤੁਹਾਡੇ ਜਿਹੜੇ ਸਿੰਸੀਅਰ ਫਰੈਂਡਸ ਨੇ, they are your mother, they are your father ਜਾਂ ਸਿਸਟਰਸ ਨੇ। ਉਸ ਤੋਂ ਬਾਕੀ ਜਿੰਨੇ ਵੀ ਰਿਲੇਟਿਵਸ ਨੇ, ਉਹ ਉੱਤੋਂ ਬੇਸ਼ੱਕ ਜੋ ਮਰਜ਼ੀ ਕਰਨ। I don't ਸੇ ਕਿ ਸਾਰੇ ਹੀ ਇੱਦਾਂ ਨੇ, but in most of the cases they are jealous. ਤੋ ਇਸ ਕਰਕੇ ਬੰਦੇ ਨੂੰ ਪ੍ਰੈਫਰੈਂਸ ਰੱਖਣੀ ਚਾਹੀਦੀ ਹੈ, ਜੋ ਮੇਰੇ ਮਦਰ, ਫਾਦਰ ਜਾਂ ਮੇਰੇ ਸਿਬਲਿੰਗਸ ਕਹਿ ਰਹੇ ਨੇ, ਉਹਨਾਂ 'ਚ ਕੁਝ ਮੈਰਿਟਸ ਹੈ, ਬਾਕੀ ਜੋ ਉਹਨਾਂ ਦੀ ਪਰਵਾਹ ਹੀ ਨਹੀਂ ਕਰਨੀ ਚਾਹੀਦੀ। ਅਗਰ ਸਪੋਜ਼ ਅਗਰ ਤੁਸੀਂ ਇੱਕ ਗੁਲਾਬ ਦਾ ਫੁੱਲ ਹੈ, ਉਹਨੂੰ ਕੁਝ ਹੋਰ ਨਾਮ ਦੇ ਦਿਓ, ਉਹ ਤੇ ਉਹੀ ਰਹੇਗਾ। ਠੀਕ ਹੈ? ਅਗਰ ਤੁਸੀਂ ਅਤਰ ਨੂੰ ਜਾਂ ਸੈਂਟ ਨੂੰ ਕਿਸੇ ਹੋਰ ਨਾਮ ਨਾਲ ਬੁਲਾਓ, ਉਹ ਸੇਮ ਚੀਜ਼ ਰਹੇਗੀ। ਤੇ ਇਸ ਕਰਕੇ ਜ਼ਿਆਦਾ ਪਰਵਾਹ ਨਹੀਂ ਕਰਨੀ ਚਾਹੀਦੀ। ਬਟ ਫਿਰ ਵੀ ਅਗਰ ਤੁਸੀਂ ਕੋਈ ਤੁਹਾਨੂੰ ਬੁਲਿੰਗ ਕਰਦੇ ਹੈ, bullying is definitely requires a professional, but ਅਗਰ ਕੀ ਕਰਦੇ, ਉਹਦੀ ਪਰਵਾਹ ਕਿਉਂ ਕਰਨੀ ਹੈ? ਆਪਣੇ ਬਾਰੇ ਸੋਚੋ ਕਿ ਮੈਂ ਇੱਦਾਂ ਹੈ। ਆਸਕ your ਕੌਨਸ਼ੀਅੰਸ ਕਿ if I am like that. ਅਗਰ ਤੁਹਾਨੂੰ ਲੱਗਦਾ ਮੈਂ ਨਹੀਂ ਹਾਂ, ਪਰਵਾਹ ਕਰਨਾ ਛੋੜ ਦਿਓ। ਬਟ ਡੈਫੀਨੇਟਲੀ ਇਹਦੇ ਬਾਰੇ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਕੇ ਕੋਸ਼ਿਸ਼ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਇਸ ਸੁਸਾਇਟੀ 'ਚ ਬੜਾ ਹੋ ਰਿਹਾ, especially among the young friends. ਚਾਰ ਬੱਚੇ ਇਕੱਠੇ ਹੋ ਜਾਂਦੇ, ਪੰਜਵੇਂ ਬੱਚੇ ਦੀ ਬੁਲਿੰਗ ਕਰਨਾ ਸ਼ੁਰੂ ਕਰਦੇ ਨੇ। ਇੰਸਟੈਡ ਜਿਹੜਾ ਬੰਦਾ ਬੁਲੀਡ ਹੋ ਰਿਹਾ ਹੈ, ਇੰਸਟੈਡ ਕਿ ਉਹ ਪਿਸੀ ਜਾਏ, ਪਿਸੀ ਜਾਏ, ਪਿਸੀ ਜਾਏ, ਉਹ ਅਟੈਂਸ਼ਨ ਡਾਈਵਰਟ ਕਰ ਦੇ। ਅਟੈਂਸ਼ਨ ਕਿਵੇਂ ਡਾਈਵਰਟ ਕਰਨੀ ਹੈ? ਜਿਹੜਾ ਸਭ ਤੋਂ ਹੀਰੋ ਬਣ ਰਿਹਾ ਨਾ, ਉਸ ਤੋਂ ਪੁੱਛ ਲੈ, "ਯਾਰ, ਤੇਰੀ ਸ਼ਰਟ ਬੜੀ ਅੱਛੀ ਹੈ, ਬੜੀ ਬ੍ਰਾਂਡਡ ਲੱਗਦੀ ਹੈ, ਕਿੱਥੋਂ ਲੈਣਾ ਹੈ? ਮੈਨੂੰ ਵੀ ਲੈ ਦੇਣਾ।" ਉਹ ਕੀ ਹੈ, ਜਿਹੜੀ ਤੁਹਾਡੀ ਅਟੈਂਸ਼ਨ ਹੈ ਟਾਕ ਦਾ, ਉਹ ਚੇਂਜ ਹੋ ਜਾਊਗਾ। ਅਗਰ ਇੱਦਾਂ ਦੀ ਛੋਟੀ ਛੋਟੀ ਚੀਜ਼ਾਂ ਡਿਪਲੋਮੇਸੀ ਨਾਲ ਕਰਦੇ ਰਹੋ। ਫੋਰ ਐਗਜ਼ਾਮਪਲ, ਅਗਰ ਤੁਹਾਨੂੰ ਕਹਿਣਾ, "ਯਾਰ, ਤੂੰ ਤਾਂ ਖੋਤਾ ਹੈ," ਫੋਰ ਐਗਜ਼ਾਮਪਲ ਮੈਂ ਦੱਸ ਰਿਹਾ, ਕਹਿ ਦਿੰਦੇ ਆ, ਜਿਵੇਂ ਪੇਰੈਂਟਸ ਹੀ ਕਹਿ ਦਿੰਦੇ ਆ, ਤੁਸੀਂ ਹੱਥ ਜੋੜ ਕੇ, "ਅੱਛਾ ਪਾਪਾ ਜੀ, ਤੁਹਾਡਾ ਹੀ ਬੱਚਾ।"
ਠੀਕ ਹੈ ਨਾ? ਸਿਮਿਲਰਲੀ ਤੁਹਾਨੂੰ ਕੋਈ ਦੋਸਤ ਯਾਰ ਕਹਿੰਦਾ, ਤੂੰ ਤੇ ਨਿਰਾ ਬੁੱਧੂ ਹੈ। ਕਹਿੰਦਾ, ਯਾਰ, ਤੁਹਾਨੂੰ ਬੁੱਧੂ ਵਰਗਾ ਦੋਸਤ ਬਣਾਇਆ ਤੇ that means ਤੁਸੀਂ ਪਰਲੇ ਦਰਜੇ ਦੇ ਬੁੱਧੂ ਹੋ। ਆਈ ਮੀਨ ਟੂ ਸੇ, ਹੱਸਦੇ ਹੋ, ਹਿਊਮਰ ਨਾਲ ਤੁਸੀਂ ਅਗਰ ਇਹ ਚੀਜ਼ਾਂ ਟੈਕਲ ਕਰੋਗੇ, ਬੜੀ ਅੱਛੀ ਤਰ੍ਹਾਂ ਟੈਕਲ ਹੋ ਜਾਏ।
ਜੀ ਸਰ, ਕਈ ਵਾਰੀ ਕੀ ਹੁੰਦਾ ਹੈ ਕਿ ਕਈ ਇਨਸਾਨ ਨਾ ਅਜਿਹੇ ਸ਼ਬਦਾਂ ਦੀ ਵਰਤੋਂ ਕਰ ਦਿੰਦੇ ਆ ਜੋ ਕਿ ਦੂਸਰੇ ਇਨਸਾਨ ਦੇ ਜ਼ਿਹਨ ਦੇ ਵਿੱਚ ਘਰ ਕਰ ਜਾਂਦੀਆਂ ਨੇ। ਉਹਨਾਂ ਨੂੰ ਕੱਢਣਾ ਚਾਹਵੇ ਨਾ, ਉਹ ਸ਼ਬਦ ਫਿਰ ਵੀ ਨਹੀਂ ਨਿਕਲਦੇ, ਯਾਨੀ ਕਿ ਉਹ ਕਿਤੇ ਨਾ ਕਿਤੇ ਉਸ ਨੂੰ ਮਾਨਸਿਕ ਤੌਰ ਤੇ ਤੋੜਦੇ ਨੇ, ਪਰੇਸ਼ਾਨ ਕਰਦੇ ਆ। ਜਦੋਂ ਕੋਈ ਦੂਜਾ ਤੁਹਾਡੇ ਬਾਰੇ ਮਾੜੇ ਸ਼ਬਦ ਬੋਲਦਾ ਆ, ਜਿਵੇਂ ਇੱਕ ਤਾਂ ਤੁਸੀਂ ਦੱਸਿਆ ਗਿਆ ਕਿ ਉਸ ਨੂੰ ਹੱਸ ਕੇ ਟਾਲਣ ਦੀ ਕੋਸ਼ਿਸ਼ ਕਰੋ ਜਾਂ ਉਹਨਾਂ ਦਾ ਧਿਆਨ ਦੂਜੇ ਪਾਸੇ ਕਰਨ ਦੀ ਕੋਸ਼ਿਸ਼ ਕਰੋ। ਕਈ ਵਾਰੀ ਜਿਹੜੇ ਸ਼ਬਦ ਬੋਲ ਦਿੱਤੇ ਤੇ ਤੁਹਾਡੇ ਕੰਨਾਂ ਨੇ ਉਹ ਸ਼ਬਦ ਸੁਣ ਲਏ ਜੀ, ਅਜਿਹੇ ਸ਼ਬਦ ਤੁਹਾਨੂੰ ਪਰੇਸ਼ਾਨ ਨਾ ਕਰਨ, ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ, ਐਦਾਂ ਦਾ ਚੀਜ਼ ਹੈ ਕਿ ਡੈਫੀਨਿਟਲੀ ਸਾਡੇ ਕੋਲ ਬੜੇ ਕੇਸਿਸ ਆਉਂਦੇ ਨੇ in the case of childhood traumas। ਉਹਦੇ ਚ ਐਦਾਂ ਨਹੀਂ ਹੈ, ਇਵਨ ਮੁੰਡੇ ਵੀ ਕਈ ਕਹਿੰਦੇ ਨੇ ਵੀ ਵਰ ਸੈਕਸੁਅਲੀ ਅਬਿਊਜ਼ਡ, ਜਾਂ ਜਿਵੇਂ ਕਿ ਕਾਲਾ ਰੰਗ ਹੈ ਜਾਂ ਕੋਈ ਮੋਟਾ ਹੈ, ਉਹ ਕਹਿੰਦੇ ਸਾਨੂੰ ਬਚਪਨ ਤੋਂ ਹੀ ਐਦਾਂ ਦੀ ਬੁਲਿੰਗ ਕਰਦੇ ਹੈ। ਔਰ ਡੈਫੀਨੇਟਲੀ ਕਹਿੰਦਾ ਵੱਡੇ ਹੋ ਕੇ ਨਾ ਸਾਡੇ ਮਾਈਂਡ 'ਚ ਇੱਕ ਇੱਦਾਂ ਦਾ ਕੰਪਲੈਕਸ ਬਣ ਜਾਂਦਾ ਹੈ ਕਿ we feel inferiority complex and society 'ਚ ਅਸੀਂ ਅੱਗੇ ਨਹੀਂ ਵਧ ਸਕਦੇ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਰੀਜ਼ਨ ਹੈ, ਇਹਦੇ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ। ਇਹਨਾਂ ਨੂੰ ਕੱਢਣ ਲਈ ਸਭ ਤੋਂ ਜਿਹੜੀ ਬੈਸਟ ਵੇ ਹੈ, ਉਹ ਹੈ hypnotherapy. Hypnotherapy is a guided meditation. ਤੁਸੀਂ ਕਿਸੇ ਪ੍ਰੋਫੈਸ਼ਨਲ ਨਾਲ ਕੰਟੈਕਟ ਕਰੋ ਔਰ ਅੱਜਕੱਲ ਹਿਪਨੋਥੈਰੇਪੀ ਦੀ ਬੈਸਟ ਚੀਜ਼ ਹੈ ਕਿ ਇਹ ਆਨਲਾਈਨ ਵੀ ਹੋ ਜਾਂਦੀ ਹੈ। ਸਾਡੇ ਕੋਲ ਕਾਫੀ ਕੇਸਿਸ ਜਿਹੜੇ ਨੇ, ਮੇਰੇ ਜਿੰਨੇ ਵੀ ਕੇਸਿਸ ਆਉਂਦੇ ਹੈ, ਉਹਨਾਂ ਚੋਂ ਤਕਰੀਬਨ 40% ਕੇਸਿਸ ਜਿਹੜੇ ਹੁੰਦੇ ਨੇ, ਉਹ ਤਕਰੀਬਨ ਇਸੇ ਤਰ੍ਹਾਂ ਦੀ ਹੁੰਦੇ ਨੇ। ਕਿਸੇ ਨੇ ਕੁਝ ਕਿਹਾ, ਉਹ ਗੱਲ ਯਾਦ ਰਹਿ ਗਈ, ਸੈਕਸੁਅਲ ਅਬਿਊਜ਼ ਹੋ ਗਿਆ, ਕੁਝ ਜੋ ਵੀ ਹੈ। ਤਾਂ definitely through certain online session also ਅਸੀਂ ਉਹਨਾਂ ਨੂੰ ਕੁਝ ਸੈਸ਼ਨਸ ਤੋਂ ਬਾਅਦ ਉਹਨਾਂ ਲੋ ਸੈਲਫ ਐਸਟੀਮ ਤੋਂ ਅਪ ਸਟੀਮ ਲੈ ਜਾਂਦੇ ਹਾਂ ਔਰ ਉਹਨਾਂ ਦੀ ਇਹ ਵਾਲੀ ਜਿਹੜੀ ਉਹਨਾਂ ਦੇ ਮਨ 'ਚ ਬੈਠੀ ਹੈ, ਉਹਨਾਂ ਦੀ ਜਿਹੜੀ ਮੈਮਰੀ ਨੂੰ ਇੰਪਰੂਵ ਕਰਦੇ ਨੇ। ਸੋ ਉਸ ਦਾ ਸੋਲੂਸ਼ਨ ਸਿਰਫ ਹਿਪਨੋਥੈਰੇਪੀ 'ਚ, ਇਨ ਮਾਈ ਓਪੀਨੀਅਨ।
ਇਨਸਾਨ ਕਹਿੰਦੇ ਸਾਡੀ ਕਦਰ ਨਹੀਂ ਕੀਤੀ ਜਾਂਦੀ, ਅਸੀਂ ਪਰੇਸ਼ਾਨ ਹੈਗੇ ਆ। ਕੀ ਸਾਨੂੰ ਦੂਜਿਆਂ ਤੋਂ ਕਦਰ ਕਰਾਉਣੀ ਚਾਹੀਦੀ ਹੈ ਜਾਂ ਸਾਨੂੰ ਖੁਦ ਹੀ ਜਿਹੜਾ ਹੈ ਆਪਣੇ ਆਪ ਨੂੰ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਕਿ ਸਾਨੂੰ ਕਿਸੇ ਦੀ ਪਰਵਾਹ ਨਾ ਹੋਵੇ ਜੀ?
ਦੇਖੋ, ਮੈਂ ਤੁਹਾਡਾ ਇੱਕ ਸਵਾਲ ਦਾ ਨਾ, ਇਸ ਸਵਾਲ ਨਾ ਬੜਾ ਕੰਪਲਿਕੇਟਡ ਹੈ। ਇਸ ਸਵਾਲ ਦਾ ਜਵਾਬ ਮੈਂ ਤੁਹਾਨੂੰ ਇੱਕ ਚੁਟਕਲੇ ਦੇ ਰਾਹੀਂ ਦੇਣਾ ਚਾਹੂੰਗਾ। ਇੱਕ ਵਾਰ ਛੋਟਾ ਜਿਹਾ ਬੱਚਾ ਨਾ ਸਕੂਲ ਦੇ ਇੰਟਰਵਿਊ ਦੇਣ ਗਿਆ ਤੇ ਮਾਸਟਰ ਨੇ ਪੁੱਛਿਆ, ਤੇਰਾ ਨਾਮ? ਕਹਿੰਦਾ, ਸ਼੍ਰੀ ਰੁਲਦਾ ਰਾਮ ਜੀ। ਫਿਰ ਪੁੱਛਿਆ, ਤੇਰੇ ਪਿਓ ਦਾ ਨਾਮ? ਕਹਿੰਦਾ, ਕੁਲਫਾ ਰਾਮ। ਮਾਸਟਰ ਹੈਰਾਨ ਹੋਇਆ, ਕਹਿੰਦਾ, ਯਾਰ, ਤੂੰ ਆਪਣੇ ਨਾਮ ਦੇ ਅੱਗੇ ਸ਼੍ਰੀ ਵੀ ਲਗਾ ਰਿਹਾ ਤੇ ਜੀ ਵੀ ਲਗਾ ਰਿਹਾ, ਪਿਓ ਦੇ ਨਾਮ ਦੇ ਕੁਝ ਵੀ ਨਹੀਂ। ਬੱਚੇ ਦਾ ਬੜਾ ਇਨੋਸੈਂਟ ਜਵਾਬ ਸੀ, ਕਹਿੰਦਾ, ਜੀ, ਅਗਰ ਮੈਂ ਆਪਣੀ ਕਦਰ ਆਪ ਨਹੀਂ ਕਰੂੰਗਾ ਤੇ ਦੂਜੇ ਕਿਵੇਂ ਕਰਨਗੇ?
ਸੋ ਮੇਰੇ ਕਹਿਣ ਦਾ ਮਤਲਬ, ਅਗਰ ਤੁਸੀਂ ਕਦਰ ਕਰਾਣੀ ਹੈ, ਆਪਣੇ ਨੂੰ ਕਾਬਿਲ ਬਣਾਓ। ਉਸ ਜੋਕ, ਹਾਲਾਂਕਿ ਇਹ ਚੁਟਕਲਾ ਹੈ, ਬਸ ਇਸ ਚੁਟਕਲੇ 'ਚ ਹੈ ਕਿ ਅਗਰ ਤੁਸੀਂ ਆਪਣੀ ਆਈਜ਼ 'ਚ ਅਗਰ ਆਪਣਾ ਸੈਲਫ ਐਸਟੀਮ ਉੱਚਾ ਰੱਖੋਗੇ ਤਾਂ ਹੀ ਤੁਹਾਡੀ ਕਦਰ ਕਰਨਗੇ। ਅਗਰ ਤੁਸੀਂ ਆਪਣੀ ਕਦਰ ਆਪ ਹੀ ਨਹੀਂ ਕਰੋਗੇ, ਦੂਜੇ ਦੀ ਵੀ ਕਦਰ ਕਰਨਗੇ? ਤਾਂ ਅੱਜ ਚੁਟਕਲਾ ਬੜਾ ਇਨੋਸੈਂਟ ਚੁਟਕਲਾ ਹੈ, ਬਟ ਇਹ ਸਾਨੂੰ ਇੱਕ ਬੜਾ ਸੀਰੀਅਸ ਮੈਸੇਜ ਦੇ ਕੇ ਜਾਂਦਾ ਹੈ। ਆਲਵੇਜ਼ ਫੀਲ ਕਿ ਜਿਹੜੀ ਵੀ ਕੁਦਰਤ ਨੇ, ਜੋ ਵੀ ਰੱਬ ਨੇ ਤੁਹਾਨੂੰ ਬਣਾਇਆ, ਰੱਬ ਕਦੀ ਗਲਤ ਨਹੀਂ ਹੋ ਸਕਦਾ ਤੇ ਰੱਬ ਨੇ ਤੁਹਾਨੂੰ ਕਿਸੇ ਪਰਪਸ ਲਈ ਬੁਲਾਇਆ, ਤੁਹਾਡੀ ਸੋਲ ਕਿਸੇ ਐਕਸਪੀਰੀਅੰਸ ਲਈ ਆਈ ਹੈ। ਸੋ ਆਲਵੇਜ਼ ਫੀਲ ਕਿ ਜੋ ਵੀ ਤੁਹਾਨੂੰ ਕੁਦਰਤ ਨੇ, ਪਰਮਾਤਮਾ ਨੇ ਜਿੱਦਾਂ ਬਣਾਇਆ, ਆਲਵੇਜ਼ ਉਹਦਾ ਸ਼ੁਕਰ ਹੋ ਐਂਡ ਆਲਵੇਜ਼ ਫੀਲ ਆਪਣੇ ਬਾਰੇ ਇੱਕ ਅੱਛੀ ਓਪੀਨੀਅਨ ਬਣਾ ਕੇ ਰੱਖੋ। ਅਸੀਂ ਇਹਨੂੰ ਇੱਕ ਟੈਕਨੀਕਲ ਲੈਂਗੁਏਜ ਸੈਲਫ ਐਸਟੀਮ ਵੀ ਬੋਲ ਦਿੰਦੇ ਹਾਂ। ਆਪਣੇ ਨੂੰ never ever low self esteem ਚ ਨਾ ਲਾਓ। ਹੋ ਸਕਦਾ ਹੈ ਤੁਹਾਡਾ ਰੰਗ ਰੂਪ ਜਾਂ ਕੁਝ ਐਦਾਂ ਨਾ ਹੋਵੇ, ਦੂਜੇ ਤੁਹਾਡੇ ਦੋਸਤ ਯਾਰ ਜਾਂ ਰਿਸ਼ਤੇਦਾਰ ਸਮਾਰਟ ਹੋਣ, ਬਟ ਉਹਨਾਂ ਦੇ ਕਹਿਣ ਤੇ ਨਾ ਉਹਨਾਂ ਚ ਨਾ। Always feel good about it.
ਜੀ, ਯਾਨੀ ਕਿ ਆਪਣੇ ਆਪ ਨੂੰ ਪਿਆਰ ਕਰੋ ਪਹਿਲਾਂ, ਫਿਰ ਤਾਂ ਹੀ ਦੂਜੇ ਤੁਹਾਨੂੰ ਪਿਆਰ ਕਰਨਗੇ।
Self love ਅਗਰ ਤੁਸੀਂ ਦੇਖਿਆ ਜਾਏ, ਇਸ ਦੇ ਬਾਰੇ ਇੱਕ ਲੂਸੀ ਹੇ ਹੈ, ਉਹਨੇ ਪ੍ਰੋਗਰਾਮ ਦਿੱਤਾ ਸੈਲਫ ਲਵ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰ ਸਕਦੇ, ਦੂਜਿਆਂ ਨੂੰ ਕਿਵੇਂ ਪਿਆਰ ਕਰੋਗੇ? ਔਰ ਆਹੀ ਆਪਾਂ ਗਲਤੀ ਕਰਦੇ ਰਹਿੰਦੇ ਹਾਂ। ਆਪਾਂ ਪਿਆਰ ਕਰਨੇ ਆਪਣੀ ਮਾਂ ਨੂੰ, ਆਪਣੇ ਪਿਓ ਨੂੰ, ਗਰਲਫ੍ਰੈਂਡ ਨੂੰ, ਬॉयਫ੍ਰੈਂਡ ਨੂੰ, ਬੱਚਿਆਂ ਨੂੰ, ਆਪਣੇ ਬਾਰੇ ਆਪ ਸੋਚ ਨਹੀਂ ਸਕਦੇ। ਹੁਣ ਸੈਲਫ ਲਵ ਕੀ ਹੈ? ਪੰਜ ਤੱਤਵ ਨੇ। ਅਗਰ ਆਪਣੇ ਉਹ ਤੱਤਵ ਬੈਲੈਂਸ ਨੇ, ਉਹ ਕਹਿੰਦੇ ਨੇ ਭਗਵਾਨ ਕਾ क्या है? ਉਹ ਕਹਿੰਦੇ ਅਗਰ ਇਹ ਪੰਜੋਂ ਤੱਤ, ਭ ਸੇ ਭੂਮੀ, ਗ ਸੇ ਗਗਨ, ਵ से वायु, अ से आकाश और न से नील, अगर ये पांचों तत्व हमारे में पूरे हैं, बैलेंस रखते हो, that means अगर हम इसका ख्याल करते हैं, that is self love. ਅਗਰ ਆਪਾਂ ਰੋਜ਼ ਸਵੇਰੇ ਉੱਠ ਕੇ ਰੱਬ ਦਾ ਸ਼ੁਕਰਾਨਾ ਕਰੀਏ ਕਿ ਤੂੰ ਆਪਾਂ ਨੂੰ ਬਣਾਇਆ, ਅੱਜ ਦਾ ਦਿਨ ਹੋਏ, ਔਰ ਜਦੋਂ ਆਪਾਂ ਸੌਣ ਲੱਗੀਏ, ਅਗਰ ਆਪਾਂ ਮਾੜੀ ਜਿਹੀ ਜਰਨਲਾਈਜ਼ ਕੀਤੀ ਹੈ, ਵਾਹਿਗੁਰੂ, ਹੇ ਪਰਮਾਤਮਾ, ਤੂੰ ਮੈਨੂੰ ਅੱਛੀ ਚੀਜ਼ਾਂ ਦਿੱਤੀਆਂ। ਨਾਰਮਲੀ ਕੀ ਹੁੰਦਾ ਹੈ ਕਿ ਅਸੀਂ ਛੋਟੀ ਜਿਹੀ ਚੀਜ਼ ਪ੍ਰਾਪਤ ਕਰਨ ਲਈ, ਸਪੋਜ਼ ਅਗਰ ਤੁਹਾਡੇ ਕੋਲ 99% ਚੰਗੀਆਂ ਚੀਜ਼ਾਂ ਹੈਗੀਆਂ ਔਰ 1% ਚੀਜ਼ ਨਹੀਂ ਹੈ, ਉਹੀ 1% ਚੀਜ਼ ਅਸੀਂ ਚੁੱਭਦੀ ਹੈ ਸਾਨੂੰ ਔਰ 1% ਚੀਜ਼ ਕਰਦੇ ਅਸੀਂ 99% ਜਿਹੜੀ ਚੀਜ਼ਾਂ ਅਸੀਂ ਇਗਨੋਰ ਕਰ ਦਿੰਦੇ ਹਾਂ। ਤਾਂ ਅਸੀਂ ਅਗਰ ਰੱਬ ਦਾ ਸ਼ੁਕਰਾਨਾ ਕਰੀਏ ਰਾਤ ਦਾ ਸੋਤੇ ਵਕਤ, ਜਿਹੜੀ 99% ਚੀਜ਼ਾਂ, ਉਹ ਤੁਹਾਨੂੰ ਚੀਜ਼ ਭੁੱਲਣੀ, ਉਹਦੇ ਚ ਆਪਣੀ ਲੋ ਸੈਲਫ ਐਸਟੀਮ ਵੀ ਹੈ, ਸੋ ਆਪਣੀ ਕਦਰ ਵੀ ਹੈ।
ਜੀ ਸਰ, ਕਿਸੇ ਦਾ ਸੁਭਾਅ ਬਦਲਿਆ ਜਾ ਸਕਦਾ ਹੈ?
Yes, behavior modification is possible through hypnotherapy.
ਜੀ, ਜੇ ਇਨਸਾਨ ਖੁਦ ਬਦਲਣਾ ਚਾਹਵੇ, ਕਿਸੇ ਦੂਜੇ ਦਾ ਸੁਭਾਅ ਬਦਲਿਆ ਜਾ ਸਕਦਾ ਜਾਂ ਆਪਣਾ ਖੁਦ ਦਾ ਸੁਭਾਅ ਬਦਲ ਸਕਦਾ ਹੈ ਜੀ?
ਯੈਸ, ਪੋਸੀਬਲ ਹੈ।
ਸਰ, ਕਿਵੇਂ ਬਦਲਿਆ ਜਾ ਸਕਦਾ ਹੈ?
ਮੈਂ ਦੱਸਿਆ ਤੁਹਾਨੂੰ, ਥਰੂ ਹਿਪਨੋਥੈਰੇਪੀ ਜਾਂ ਫੋਰ ਐਗਜ਼ਾਮਪਲ ਕੋਈ ਬੰਦਾ ਹੈ, ਤੁਹਾਨੂੰ ਗਾਲਾਂ ਕੱਢਦਾ ਹੈ, ਤੁਸੀਂ ਚੁੱਪ ਰਹਿੰਦੇ ਹੋ, ਤਾਂ ਉਹਨੂੰ ਉਸੇ ਦੀ ਲੈਂਗੁਏਜ ਸਮਝਾ ਕੇ ਉਹਦਾ ਕਿਉਂ ਨਹੀਂ ਬਦਲ ਸਕਦੇ?
ਜੀ ਸਰ, ਕਈ ਵਾਰੀ ਕਈ ਇਨਸਾਨ ਇਹ ਕਹਿੰਦੇ ਆ ਕਿ ਜਿਸ ਪੱਧਰ ਤੇ ਅਗਲਾ ਗਿਰ ਗਿਆ, ਮੈਂ ਉਸ ਪੱਧਰ ਤੱਕ ਨਹੀਂ ਗਿਰ ਸਕਦਾ, ਯਾਨੀ ਕਿ ਮੈਂ ਜਿਹੜਾ ਉਸ ਦੀ ਸ਼ਬਦਾਵਲੀ ਜੋ ਬੋਲ ਰਿਹਾ ਉਹ ਨਹੀਂ ਬੋਲ ਸਕਦਾ।
ਅਗਰ ਤੁਸੀਂ ਉਹਦੇ ਨਾਲ, ਅਗਰ ਤੁਹਾਡੀ ਡੇਲੀ ਇੰਟਰੈਕਸ਼ਨ ਹੈ, ਲੱਗਦਾ ਹੈ, ਸਾਇਲੈਂਸ।
ਉਸ ਬੰਦੇ ਦਾ ਕੋਈ ਜਵਾਬ ਨਾ ਦਿਓ। Silence is the best offence. ਤੁਸੀਂ ਉਸ ਬੰਦੇ ਨਾਲ ਗੱਲ ਕਰਨਾ ਬੰਦ ਕਰ ਦਿਓ, ਉਹ ਜ਼ਰੂਰ ਕਰ ਦਿਓ। ਤੁਸੀਂ ਸੁਣੀ ਹੋਏਗੀ, ਮਹਾਤਮਾ ਬੁੱਧ ਨੇ ਆਪਣੀ ਸਪਿਰਚੁਅਲ ਜਰਨੀ ਜਿਹੜੀ ਹੈ ਉਹ ਦੋ ਬੰਦਿਆਂ ਤੋਂ ਸ਼ੁਰੂ ਕੀਤੀ। ਤਾਂ ਉਹਦੇ ਚੋਂ ਜਿਹੜਾ ਉਹਨਾਂ ਦਾ ਪਹਿਲੇ ਸੀ, ਉਸਦਾ ਮੈਂ ਨਾਮ ਭੁੱਲ ਗਿਆ। ਉਹਨਾਂ ਨੇ ਮਹਾਤਮਾ ਬੁੱਧ ਨੂੰ ਲਗਾਤਾਰ ਗਾਲਾਂ ਕੱਢਦੀਆਂ ਰਹੀਆਂ। ਮਹਾਤਮਾ ਬੁੱਧ ਸ਼ਾਂਤ ਹੋ ਕੇ ਉੱਦਾਂ ਹੀ ਮੈਡੀਟੇਸ਼ਨ ਕਰਦੇ ਰਹੇ ਔਰ ਅਲਟੀਮੇਟਲੀ ਉਹਨੂੰ ਇੰਨਾ ਲੱਗਿਆ, ਉਹਨਾਂ ਦੇ ਪੈਰਾਂ 'ਚ ਗਿਰਿਆ ਕਿ ਮਹਾਤਮਾ ਬੁੱਧ, ਮੈਂ ਤੁਹਾਨੂੰ ਇੰਨੀ ਗਾਲਾਂ ਕੱਢਦਾ ਰਿਹਾ, ਪਰ ਤੁਸੀਂ ਮੈਨੂੰ ਕੋਈ। ਕਹਿੰਦਾ, ਤੂੰ ਗਾਲਾਂ ਆਪਣੇ ਮੂੰਹ ਨਾਲ ਕੱਢੀਆਂ, ਸੋ ਉਹਦਾ ਬਿਹੇਵੀਅਰ ਨਹੀਂ ਚੇਂਜ ਹੋਇਆ। ਹਿਸਟੋਰੀਕਲ ਐਗਜ਼ਾਮਪਲਸ ਨੇ। ਅਗਰ ਤੁਸੀਂ ਐਦਾਂ ਕਰਦੇ ਰਹੋ, ਯੈਸ, ਜੀਸਸ ਨੂੰ ਦੇਖੋ, ਫਾਂਸੀ ਤੇ ਚੜਾਇਆ, ਉਸ ਟਾਈਮ ਵੀ ਕੀਤਾ ਹੈ, "God excuse them all." At the time of crucifixion, ਅੱਜ ਦੇਖੋ, ਉਸ ਰਾਜੇ ਨੇ ਜਿਸ ਦੇ ਆਰਡਰ ਤੇ ਜੀਸਸ ਨੂੰ ਫਾਂਸੀ ਚੜਾਇਆ, ਕੋਈ ਨਹੀਂ ਪੁੱਛਦਾ। ਜੀਸਸ ਦੇ ਕਿੰਨੇ ਦੇਸ਼ ਮੰਨਦੇ ਨੇ।
ਜੀ, ਯਾਨੀ ਕਿ ਜਿਹੜੀ ਹੈ ਚੁੱਪ ਦੇ ਵਿੱਚ ਬੜੀ ਤਾਕਤ ਹੁੰਦੀ ਹੈ।
ਚੁੱਪ 'ਚ ਬਹੁਤ ਤਾਕਤ ਹੁੰਦੀ ਹੈ।
ਜੀ, ਤੇ ਇਸ ਚੁੱਪ ਦੀ ਤਾਕਤ ਨੂੰ ਕਿਵੇਂ ਅਸੀਂ ਵਧਾ ਸਕਦੇ ਹਾਂ? ਕਿਉਂਕਿ ਇਨਸਾਨ ਨੂੰ ਕੋਈ ਕੁਝ ਕਹਿੰਦਾ ਹੈ ਤਾਂ ਉਹ ਚੁੱਪ ਨਹੀਂ ਰਹਿੰਦਾ। ਉਹ ਕਹਿੰਦਾ ਇਹਨੇ ਮੈਨੂੰ ਇੱਕ ਕਹੀਆਂ ਤਾਂ ਮੈਂ ਇਸ ਨੂੰ ਚਾਰ ਸੁਣਾਉਣੀਆਂ ਆ।
ਇੱਥੇ ਤੇ ਆਪਣੇ ਆਪ ਬਿਹੇਵੀਅਰ ਚੇਂਜ ਕਰ ਸਕਦੇ ਹੋ। ਇੱਥੇ ਤੁਸੀਂ ਆਪਣੇ ਆਪ ਤੇ ਵੀ ਸੰਕੋਚ ਲਗਾ ਸਕਦੇ ਹੋ, ਜਾਂ ਦਾ ਬੈਸਟ ਵੇ ਕਿ ਤੁਸੀਂ ਆਪਣੇ ਘਰ ਦੇ ਬਜ਼ੁਰਗ ਨੂੰ, ਅਗਰ ਤੁਸੀਂ ਛੋਟੇ ਬੱਚੇ ਹੋ, ਕਿਸੇ ਸਿਆਣੇ ਬੰਦੇ ਕੋਲ ਜਾਂ ਕੋਈ ਪ੍ਰੋਫੈਸ਼ਨਲ ਹੈਲਪ ਲੈ ਕੇ ਵੀ ਚੇਂਜ ਕਰ ਸਕਦੇ ਹੋ। ਕਿਸੇ ਨੇ ਸਾਧੂ ਤੋਂ ਪੁੱਛਿਆ ਕਿ "What is anger?" ਉਸ ਬੰਦੇ ਦਾ ਜਵਾਬ ਹੈ, "Anger is the punishment given to us for the wrong doing of others." ਗੁੱਸਾ ਕੀ ਹੈ? ਕਿ ਮੈਂ ਦੂਜੇ ਦੇ ਕਰਕੇ ਆਪਣੇ ਆਪ ਨੂੰ ਮੈਂਟਲ ਟੈਨਸ਼ਨ ਪਾ ਲਿਆ। ਠੀਕ ਹੈ ਨਾ? ਤਾਂ ਅਗਰ ਤੁਸੀਂ ਇਹ ਸਿਧਾਂਤ ਅਪਣਾ ਲਓ, ਤੁਸੀਂ ਕਦੀ ਦੁਖੀ ਹੋ ਹੀ ਨਹੀਂ ਸਕਦੇ। ਬਟ ਗੱਲ ਇਹ ਹੈ ਕਿ ਨਾਰਮਲੀ ਕੀ ਹੈ, ਅਸੀਂ ਕਹਿੰਦੇ ਆ ਨਾਰਮਲੀ ਕੀ ਸਾਡੇ ਸਪੈਸ਼ਲੀ ਪੰਜਾਬੀਆਂ ਦੀ ਕਹਾਵਤ ਹੈ ਕਿ ਉਹਨੇ ਇੱਕ ਕੁੱਟਿਆ, ਆਪਾਂ ਹੋਰ ਕੁੱਟਨੇ ਆ। ਤੁਸੀਂ ਜੱਟਾਂ ਦੀ ਲੜਾਈ ਦੇਖ ਲਓ, ਖਾਨਦਾਨਾਂ ਦੀ ਚੱਲਦੀ ਰਹਿੰਦੀ ਹੈ, ਪੂਰੀ ਸੰਪਤੀ ਵੇਸਟ ਹੁੰਦੇ, ਐਡਵੋਕੇਟ ਰਿਚ ਹੋ ਜਾਂਦੇ ਆ। ਸੋ ਅਲਟੀਮੇਟਲੀ ਅਗਰ ਅਸੀਂ ਆਪਣੇ ਸੁਭਾਅ ਤੇ ਥੋੜ੍ਹਾ ਜਿਹਾ ਕੰਟਰੋਲ ਕਰੀਏ, and it is possible, it is possible, self restraint, anger management, ਬੜੇ ਸੈਲਫ ਹੈਲਪ ਬੁੱਕਸ ਨੇ, ਪ੍ਰੋਫੈਸ਼ਨਲ ਕੋਲ ਜਾ ਸਕਦੇ ਹੋ, ਲੇਕਿਨ ਉਹਦੇ ਨਾਲ ਤੁਸੀਂ ਆਪਣੇ ਆਪ ਬਹੁਤ calm, cool, quiet and satisfied feel ਕਰਦੇ ਹੈ। ਐਂਡ ਲਾਈਫ ਦਾ ਉਦੇਸ਼ ਇਹੀ ਹੈ। ਅਗਰ ਤੁਸੀਂ ਇਹ ਚੀਜ਼ਾਂ ਲਈ ਹੈ, ਤੁਸੀਂ ਆਪਣੇ ਜੋ ਵੀ ਫੀਲਡ ਹੈ ਤੁਹਾਡਾ, ਉਸ ਕਾਫੀ ਅੱਗੇ ਵਧ ਸਕਦੇ ਹੋ।
ਜੀ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ ਸਰ, ਜਿਹਨਾਂ ਨੂੰ ਇਹ ਲੱਗਦਾ ਕਿ ਸਾਡੀ ਕਦਰ ਨਹੀਂ ਹੁੰਦੀ, ਸਾਨੂੰ ਕੋਈ ਪੁੱਛਦਾ ਨਹੀਂ ਹੈਗਾ ਜੀ?
ਦੇਖੋ, ਮੈਂ ਸਿਰਫ ਸੁਨੇਹਾ ਇਹ ਦਵਾਂਗਾ, ਨਾਰਮਲੀ ਅਸੀਂ ਆਪਣੀ ਬੋਡੀ ਤੇ ਬਹੁਤ ਪੈਸੇ ਖਰਚ ਕਰਨੇ ਆ, ਬਟ ਜੋ ਤੁਹਾਡਾ ਰੀਅਲ ਹੈ ਉਹ that is your mind. ਤੁਹਾਡੇ ਮਾਈਂਡ ਲਈ ਜਿਵੇਂ ਸਾਨੂੰ ਖਾਣੇ ਦੀ ਖੁਰਾਕ ਚਾਹੀਦੀ ਹੈ, ਚੰਗੇ ਕੱਪੜੇ ਪਾਣੇ ਚਾਹੀਦੇ, ਮਨ ਲਈ ਵੀ ਆਪਣੇ ਕੌਨਸ਼ੀਅਸ ਮਾਈਂਡ, ਸਬਕੌਨਸ਼ੀਅਸ ਮਾਈਂਡ ਲਈ ਵੀ ਕੁਝ ਕਰੋ। ਅੱਛਾ ਸੋਚੋ, ਅੱਛਾ ਸਾਹਿਤ ਪੜ੍ਹੋ, ਅੱਛੇ ਲੋਕਾਂ ਦੀ ਕੰਪਨੀ ਵਿੱਚ ਰਹੋ, ਔਰ ਅਗਰ ਤੁਸੀਂ ਨਹੀਂ ਕਰ ਸਕਦੇ ਤੇ ਪ੍ਰੋਫੈਸ਼ਨਲ ਹੈਲਪ ਜ਼ਰੂਰ ਲਵੋ। ਆ ਜਿਹੜੀ ਪ੍ਰੋਫੈਸ਼ਨਲ ਹੈਲਪ ਹੈ, ਅਗਰ ਤੁਸੀਂ ਕਾਉਂਸਲਰ ਤੋਂ ਲੈ ਰਹੇ ਹੋ, ਹਿਪਨੋਥੈਰੇਪਿਸਟ ਤੋਂ ਲੈ ਰਹੇ ਹੋ, ਪਾਸਟ ਲਾਈਫ ਰਿਗਰੈਸ਼ਨ ਥੈਰੇਪਿਸਟ ਤੋਂ ਲੈ ਰਹੇ ਹੋ, ਕਿਸੇ ਹੋਰ ਤੋਂ ਲੈ ਰਹੇ ਹੋ, this is the real investment.
ਇਸ ਕਰਕੇ ਅਗਰ ਤੁਹਾਨੂੰ ਲੱਗਦਾ ਹੈ जिंदगी जिंदा दिली का नाम है, मुर्दा दिल का क्या खाक जिया करते हैं। तो इसलिए दोस्तों, जो भी है, मेरा कहता है ज़िंदगी बड़ी मुश्किल से मिलती है। एक ज़िंदगी को ज़िंदगी की तरह जियो एंड ज़िंदगी वो नहीं जो तुम्हें मिली है, ज़िंदगी वो है जो तुमने खुद बनाई है। सो दोस्तों, सब कुछ पॉसिबल है। कौन कहता है, कौन कहता है कि आकाश में छेद तो नहीं हो सकता? जरा तबीयत से तो पत्थर फेंको यारो, सब कुछ बदला जा सकता है।
ਜੀ, ਯਾਨੀ ਕਿ ਤੁਹਾਡੇ ਵਿੱਚ ਹੌਸਲਾ ਤੇ ਹਿੰਮਤ ਹੋਣੀ ਚਾਹੀਦੀ ਹੈ, ਤੁਸੀਂ ਕੁਝ ਵੀ ਜਿਹੜਾ ਹੈ ਕਰ ਸਕਦੇ ਹੋ। ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you very much.
ਜੀ ਦਰਸ਼ਕੋ, ਵਾਕਈ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਾਂਗੇ, ਜਦੋਂ ਤੱਕ ਅਸੀਂ ਆਪਣੀ ਮਾਨਸਿਕ ਸਿਹਤ ਨੂੰ ਤੰਦਰੁਸਤ ਨਹੀਂ ਰੱਖਾਂਗੇ, ਉਦੋਂ ਤੱਕ ਦੂਜੇ ਵੀ ਸਾਡੀ ਪਰਵਾਹ ਨਹੀਂ ਕਰਨਗੇ। ਸੋ ਆਪਣੇ ਆਪ ਦੇ ਉੱਤੇ ਗੌਰ ਕਰਿਆ ਕਰੋ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੈ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਹਾਡੀ ਵੀ ਕੋਈ ਆਪਣੀ ਕਹਾਣੀ ਹੈ ਜੋ ਤੁਸੀਂ ਦੂਜਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਸਾਡਾ ਕਮੈਂਟ ਬਾਕਸ ਦੇ ਵਿੱਚ ਨੰਬਰ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਨਵੇਂ ਤੁਸੀਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।